Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਵੀਰ ਕੌਰ ਵਾਈਫ ਯਾਦਵਿੰਦਰ ਰੰਮੇ ਦੁਆਰਾ ਪਿੰਡ ਹੌਜ ਗੰਦੜ ਅਤੇ ਹੋਰ ਨਾਲ ਦੇ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਜਿੱਥੇ ਲੋਕਾਂ ਵੱਲੋਂ ਟੀਮ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਭਰੋਸਾ ਦਿਵਾਇਆ ਗਿਆ ਕਿ ਆਮ ਆਦਮੀ ਪਾਰਟੀ ਜ਼ੋਨ ਜੋੜਕੀ ਅੰਧੇਵਾਲੀ ਤੋਂ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕਰੇਗੀ। ਟੀਮ ਨਾਲ ਕੰਮ ਕਰ ਰਹੇ ਵਰਕਰਾਂ ਅਤੇ ਸਪੋਰਟਰਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਪਿੰਡ ਗੰਧੜ ਦੇ ਵਿੱਚ ਖੜੇ ਆ, ਬਾਈ ਰੰਮੇ ਦੇ ਹੱਕ ਵਿੱਚ ਜਿਹੜਾ ਡੋਰ ਟੂ ਡੋਰ ਕੀਤਾ ਜਾ ਰਿਹਾ, ਕਿੱਦਾਂ ਦਾ ਰਿਸਪੌਂਸ ਹੈ?
ਬਹੁਤ ਵਧੀਆ, ਸਾਨੂੰ ਪਿੰਡ ਵੱਲੋਂ ਸਹਿਯੋਗ ਹੈਗਾ ਤੇ ਬਹੁਤ ਵੋਟਾਂ ਪਵਾ ਕੇ ਤੇ ਆਪਾਂ ਜਿਤਾਵਾਂਗੇ ਜੀ ਬਾਈ ਨੂੰ।
ਜੀ।
ਕੀਤੇ ਕੰਮਾਂ ਦੇ ਮੰਨ ਲਓ ਮੋਹਰ ਲਾਉਣਗੇ ਲੋਕ।
ਜੀ, ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਘਰ ਘਰ ਜਾਂਦੇ ਹੋ, ਕਿੱਦਾਂ ਦਾ ਰਿਸਪੌਂਸ ਹੈ?
ਬਹੁਤ ਵਧੀਆ ਸਾਨੂੰ ਆ ਰਿਹਾ ਜੀ ਰਿਸਪੌਂਸ।
ਜੀ।
ਤੇ ਘਰ ਘਰ ਜਾਈਦਾ ਸਾਰੇ ਵਧੀਆ।
ਜੀ, ਕਿੰਨੀ ਕੁ ਲੀਡ ਲੈ ਸਕਦੇ ਇਸ ਪਿੰਡ ਚੋਂ ਆਮ ਆਦਮੀ ਪਾਰਟੀ?
ਅਸੀਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਤੇ ਵਧੀਆ ਵੋਟ ਲਵਾਂਗੇ।
ਬਾਈ ਜੀ, ਇੱਥੇ ਕੋਈ ਮੁਕਾਬਲਾ ਹੀ ਹੈ ਨਹੀਂ ਸਾਡੇ ਪਿੰਡ ਆਮ ਆਦਮੀ ਪਾਰਟੀ ਦਾ ਜੀ।
ਮੁਕਾਬਲਾ ਹੀ ਹੈ ਨਹੀਂ।
ਜੀ।
ਹਾਂਜੀ, 100 ਦੀਆਂ 100% ਆਮ ਆਦਮੀ ਪਾਰਟੀ ਦੀ ਵਰਕਰ ਵੀ ਹੈ ਤੇ ਵੋਟ ਵੀ ਹੈ ਸਾਰੀ ਜੀ।
ਜੀ।
ਹਾਂਜੀ।
ਵੀ ਕਹਿਣ ਤੋਂ ਮਤਲਬ ਬਾਈ ਰੰਮੇ ਦੇ ਅਕਸ ਦੇ ਨੂੰ ਵੇਖਦੇ ਹੋਏ ਵੀ ਵੋਟਾਂ ਬਹੁਤ ਜ਼ਿਆਦਾ ਪੈ ਜਾਣਗੀਆਂ।
ਹਾਂਜੀ ਹਾਂਜੀ ਜੀ, ਬਹੁਤ ਬਹੁਤ ਵਧੀਆ ਮਿਲਣਸਾਰ ਜੀ, ਬਹੁਤ ਵਧੀਆ ਇਲਾਕੇ 'ਚ ਵਿਚਰਨ ਵਾਲਾ ਬਹੁਤ ਨੇਕ ਦਿਲ ਇਨਸਾਨ ਹੈਗਾ ਜੀ।
ਜੀ।
ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ।
ਜੀ।
ਬਹੁਤ ਜ਼ਿਆਦਾ ਸਪੋਰਟ ਲੋਕਾਂ ਦੀ ਘਰੋਂ ਘਰ ਜਾ ਕੇ ਸਾਨੂੰ ਦੇ ਰਹੇ ਨੇ ਉਹ, ਤੇ ਫੁੱਲ ਵੋਟਾਂ ਪਾ ਕੇ ਅਸੀਂ ਕਾਮਯਾਬ ਕਰਾਂਗੇ।
ਪੂਰਾ ਸਵਾਗਤ ਕਰ ਰਹੇ ਆ ਲੋਕ।
ਉਹ ਫੁੱਲ ਜੀ, ਫੁੱਲ ਜੀ।
ਜੀ, ਤੇ ਜੇ ਵੋਟਰਾਂ ਨੂੰ ਅਪੀਲ ਕਰਨੀ ਹੋਵੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਵੀਰ ਜੀ ਇਹੀ ਕਹਿੰਦੇ ਹਾਂ, ਜਿੰਨੇ ਵੀ ਸਾਡੇ ਭਰਾ ਹਨ ਵੋਟਰ, ਸਾਰੇ ਆਮ ਆਦਮੀ ਝਾੜੂ ਦੇ ਵੋਟਾਂ ਪਾਓ ਤੇ ਇਹਨਾਂ ਦੀ ਪਾਰਟੀ ਨੂੰ ਕਾਮਯਾਬ ਕਰੋ।
ਬਹੁਤ ਬਹੁਤ ਮਿਹਰਬਾਨੀ।